ਜਿਹੜੀ ਇੱਕ ਹੋਰ ਸਵਾਲ ਹੈ, ਇਸ ਸਵਾਲ ਦਾ ਲੋਕਾਂ ਨੂੰ ਬੜੀ ਉਤਸੁਕਤਾ ਹੈ ਇਸ ਸਵਾਲ ਨੂੰ ਜਾਣਨ ਦੀ ਕਿ ਤੁਹਾਡੇ ਫਾਦਰ ਸਾਹਿਬ ਨੇ ਬਹੁਤ ਬੇਇੰਤਹਾ ਪੈਸਾ ਕਮਾਇਆ, ਘਰ-ਬਾਰ ਕਹਿੰਦੇ, ਮੈਨੂੰ ਨਹੀਂ ਪਤਾ ਸੱਚ ਹੈ ਝੂਠ ਆ, ਇਹ ਵੀ ਸੁਣਨ ਚ ਆਇਆ ਤੁਹਾਡੀ ਬਾਈਟ ਦੇ ਵਿੱਚ ਹੀ ਕਿ ਸੱਤ ਕੋਠੀਆਂ ਸਨ ਤੇ ਲਗਜ਼ਰੀ ਕਾਰਾਂ, ਕਹਿੰਦੇ ਕਾਰ ਬੁੱਕ ਆਉਣ ਤੋਂ ਪਹਿਲਾਂ ਬੁੱਕ ਹੁੰਦੀ ਸੀ, ਔਰ ਕੁਛ ਇਹੋ ਜਿਹੀਆਂ ਕਹਾਣੀਆਂ ਵੀ ਸੁਣੀਆਂ ਵੀ ਜਿਹੜੀਆਂ ਕਾਰ ਕਿਸੇ ਕੋਲ ਵੀ ਨਹੀਂ ਹੁੰਦੀ ਸੀ ਉਹ ਕਾਰਾਂ ਇਹਨਾਂ ਦੇ ਕੋਲ ਹੁੰਦੀਆਂ ਸੀ।
ਜੀ।
ਫਿਰ ਇਹ ਸਾਰਾ ਕੁਝ ਗਿਆ ਕਿੱਥੇ?
ਇਹ ਕਹਾਣੀਆਂ ਨਹੀਂ, ਇਹ ਬਿਲਕੁਲ ਸੱਚ ਹੈ, ਕਿਉਂਕਿ ਮੈਂ ਆਪਣਾ ਬਚਪਨ ਤੋਂ, ਮੈਂ ਬੱਚਾ ਸੀ ਉਦੋਂ, ਮੈਂ ਆਪਣਾ ਬਚਪਨ ਸਾਰਾ ਇੰਨੀ ਅਮੀਰੀ 'ਚ ਬਿਤਾਇਆ ਹੋਇਆ।
ਜੀ ਜੀ ਹੂੰ
ਦੁਨੀਆ ਦੀ ਉਹ ਕਿਹੜੀ ਸ਼ੈ ਸੀ ਜਿਹੜੀ ਮੇਰੇ ਮਤਲਬ ਮੇਰੇ ਕੋਲ ਨਹੀਂ ਸੀ, ਬੜੀ ਅਮੀਰੀ 'ਚ।
ਹਾਏ ਹਾਏ।
ਪਰ ਜਿਉਂ-ਜਿਉਂ ਮੈਂ ਮਤਲਬ ਕਿ ਜਵਾਨੀ ਵੱਲ ਵੱਧਦਾ ਗਿਆ ਤੇ ਉਸੇ ਤਰ੍ਹਾਂ ਬਸ ਗਰੀਬੀ ਆਉਂਦੀ ਗਈ, ਅੰਤਾਂ ਦੀ ਗਰੀਬੀ ਆਉਂਦੀ ਗਈ, ਤੇ ਹੁਣ ਉਹ ਪੈਸਾ ਗਿਆ ਕਿੱਥੇ?
ਹੂੰ ਜੀ
ਇਹ ਤਾਂ ਦੇਖੋ ਸਰ, ਅਸੀਂ ਬੱਚੇ ਸੀ ਉਦੋਂ, ਉਦੋਂ ਆਪਾਂ ਕਿਹੜਾ ਮਾਂ ਪਿਓ ਨੂੰ ਪੁੱਛਦੇ ਹਾਂ, ਹਾਂਜੀ ਡੈਡੀ ਆਹ ਪਲਾਟ ਲਿਆ ਸੀ ਕਿੱਥੇ ਗਿਆ, ਡੈਡੀ ਆਹ ਗੱਡੀ ਸੀ ਆਪਾਂ ਕਿਹਨੂੰ ਵੇਚਤੀ।
ਜੀ ਹੂੰ ਹੂੰ ਜੀ ਜੀ
ਅਸੀਂ ਤਾਂ ਉਦੋਂ ਬੱਚੇ ਸੀ, ਛੋਟੇ ਸੀਗੇ, ਇਸ ਲਈ ਬਹੁਤ ਵਾਰ ਮੈਨੂੰ ਵੀ ਪੁੱਛਦੇ ਆ ਸਵਾਲ, ਮੈਂ ਇਸ ਸਵਾਲ ਨੂੰ ਇਗਨੋਰ ਹੀ ਕਰ ਦਿੰਦਾ ਗਾ, ਕਿਉਂਕਿ ਪਤਾ ਹੀ ਨਹੀਂ, ਅਸੀਂ ਬੱਚੇ ਸੀ ਉਦੋਂ।
ਜੀ ਹੂੰ
ਬੱਚੇ ਥੋੜ੍ਹੀ ਮਾਂ ਬਾਪ ਤੋਂ ਪੁੱਛਦੇ ਹੁੰਦੇ ਆ ਹਨਾ ਵੀ ਪੈਸੇ ਕਿੱਥੇ ਆ, ਬੈਂਕ 'ਚ ਕਿੰਨੇ ਆ ਤੁਹਾਡੇ ਪੈਸੇ।
ਹੂੰ ਹੂੰ
ਇਹ ਮੇਰੇ ਦਾ ਮੇਰੇ ਕੋਲ ਕੋਈ ਜਵਾਬ ਨਹੀਂ।
ਹਾਂ, ਮੈਂ ਸਮਝ ਸਕਦਾ ਹਾਂ ਜੀ, ਪਰ ਫਿਰ ਵੀ ਥੋੜ੍ਹਾ ਬਹੁਤਾ ਪਤਾ ਲੱਗਦਾ ਹੀ ਹੋਏਗਾ ਆਲੇ ਦੁਆਲਿਓਂ ਕਿਤੇ ਨਾ ਕਿਤੇ ਵੀ। ਨਹੀਂ, ਮੈਂ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਮਤਲਬ ਤੁਹਾਡੇ ਫਾਦਰ ਸਾਹਿਬ ਵੱਲੋਂ ਗਲਤ ਇਸਤੇਮਾਲ ਕੀਤਾ ਗਿਆ ਜਾਂ ਫਿਰ ਇਹਨਾਂ ਦੇ ਅਲੱਗ ਹੋਣ ਦੇ ਕਾਰਨ, ਅਲੱਗ ਹੋ ਕੇ ਵੀ ਇੰਨਾ ਪੈਸਾ ਜਿੰਨਾ ਸੁਣਿਆ ਆ, ਸੱਤ ਅੱਠ ਕੋਠੀਆਂ ਹੋਣ, ਲਗਜ਼ਰੀ ਕਾਰਾਂ ਹੋਣ, ਬੈਂਕਾਂ ਕਹਿੰਦੇ ਪਤਾ ਨਹੀਂ ਕਿੰਨੀਆਂ ਕੁ ਬੈਂਕਾਂ ਵਿੱਚ ਅਕਾਊਂਟ ਸੀਗੇ, ਪਰ ਫਿਰ ਵੀ ਥੋੜ੍ਹਾ ਬਹੁਤਾ ਤੇ ਕੁਲਦੀਪ ਜੀ ਪਤਾ ਲੱਗਦਾ ਹੀ ਆ ਕਿ ਇਸ ਕੀ ਹੁੰਦਾ ਰਿਹਾ ਪਿੱਛੇ।
ਹੂੰ ਮੈਂ ਆਪਣੇ ਨਾ, ਮਾਫ਼ ਕਰਨਾ, ਇਸ ਗੱਲ ਦਾ ਜਵਾਬ ਸੱਚੀ ਮੇਰੇ ਕੋਲ ਹੈ ਨਹੀਂ, ਤੇ ਨਾ ਹੀ ਮੈਂ ਆਪਣੇ ਮੂੰਹੋਂ ਜਾਂ ਆਪਣੇ ਮਦਰ ਨੂੰ ਜਾਂ ਫਾਦਰ ਨੂੰ ਕਿਸੇ ਨੂੰ ਵੀ ਦੋਸ਼ੀ ਠਹਿਰਾਊਂਗਾ ਤਾਂ ਮੈਂ ਗੁਨੇਗਾਰ ਹੋ ਜਾਊਂਗਾ, ਕਿਉਂਕਿ ਮੇਰੇ ਮੰਮੀ ਡੈਡੀ ਮੇਰੇ ਲਈ ਰੱਬ ਬਰਾਬਰ ਆ।
ਹਾਂਜੀ। ਹੂੰ ਹਾਏ ਹਾਏ, ਕਿਆ ਬਾਤ, ਹਾਂ,
ਜੋ ਕੁਝ ਵੀ ਹੋਇਆ ਮੈਨੂੰ ਉਹਨਾਂ ਤੇ ਕੋਈ ਗਿਲਾ ਸ਼ਿਕਵਾ ਨਹੀਂ ਕਿ ਅਸੀਂ ਇਸ ਹਾਲਤ 'ਚ ਆਏ ਹਾਂ ਜਾਂ ਉਹਦੇ ਕਰਕੇ ਆਏ ਹਾਂ, ਉਹਦੇ ਕਰਕੇ ਆਏ ਹਾਂ।
ਕਿਆ ਬਾਤ, ਹਾਏ ਹਾਏ,
ਮੇਰੇ ਵਾਸਤੇ ਉਹ ਬਸ ਮੇਰੇ ਰੱਬ ਹੀ ਆ।
ਓਏ ਹੋਏ। ਤੁਸੀਂ ਕੁਲਦੀਪ ਜੀ ਆਹ ਗੱਲ ਕਰਕੇ ਨਾ ਐਕਸਪਲੇਨ ਕਰਨ ਨਾਲੋਂ ਜ਼ਿਆਦਾ ਆ ਵੱਡੀ ਗੱਲ ਕਰਤੀ, ਮੇਰਾ ਮਨ ਜਿੱਤ ਲਿਆ ਤੁਸੀਂ। ਰਹੀ ਮੈਂ ਮੈਂ ਸਲੂਟ ਕਰਦਾ ਤੁਹਾਨੂੰ। ਅੱਜ ਕੱਲ੍ਹ ਬੱਚੇ ਇਹੋ ਜਿਹੇ ਹੈ ਨਹੀਂਗੇ, ਪਾਈ ਪਾਈ ਦਾ ਹਿਸਾਬ ਲੈਂਦੇ ਨੇ ਬੱਚੇ ਅੱਜ ਕੱਲ੍ਹ ਆਪਣੇ ਬਾਪ ਕੋਲੋਂ, ਹਨਾ?
ਹਾਂਜੀ ਹਾਂਜੀ
ਤੇ ਤੁਸੀਂ ਮਤਲਬ ਬਹੁਤ ਇਸ ਗੱਲੋਂ, ਚਲੋ ਉਹਨਾਂ ਦੀ ਸਿਹਤ ਖਰਾਬ ਆ ਤੇ ਅਸੀਂ ਤੇ ਮਾਲਕ ਕਰੇ ਉਹਨਾਂ ਦੀ ਲੰਬੀ ਉਮਰ ਹੋਵੇ, ਪਰ ਤੁਹਾਡੇ ਵਰਗੇ ਬੱਚੇ ਕਿਸੇ ਕਰਮਾਂ ਵਾਲੇ ਦੇ।
ਹਾਂਜੀ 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 ਹਾਂਜੀ।